ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉੱਪਰ ਤੁਹਾਨੂੰ ਦਿਖਾਉਂਦੇ ਆ ਕਿ ਚਾਦਰਾਂ ਜਿਹੜੀਆਂ ਕਿਵੇਂ ਫਸੀਆਂ ਪਈਆਂ ਨੇ। ਇਸ ਵਕਤ ਜਿਹੜੇ ਫੀਡਰ ਨੇ ਬੰਦ ਨੇ, ਪ੍ਰਭਾਵਿਤ ਹੋਏ ਨੇ ਤੇਜ਼ ਹਨੇਰੀ ਨਾਲ। ਇੱਕ ਤਾਂ ਇੱਕ ਤਾਂ ਚਾਦਰ ਆ ਫਸੀ ਹੋਈ ਆ, ਇਹ ਤਾਂ ਚਲੋ ਮੰਨ ਲੈਂਦੇ ਆ ਵੀ ਨੇੜੇ ਆ। ਇੱਕ ਚਾਦਰ ਉਹ ਉੱਪਰ ਦੇਖੋ ਕਿੱਥੇ ਫਸੀ ਹੋਈ ਆ, ਉਹ ਦੇਖੋ, ਇੱਦਾਂ ਚਾਦਰਾਂ ਫਸੀਆਂ ਨੇ। ਔਰ ਦੇਖੋ ਆ ਪੂਰੇ ਦੇ ਪੂਰੇ ਐਂਗਲ ਐਂਗਲ ਆ ਦੇਖੋ ਕਿੱਡਾ ਬੜਾ ਐਂਗਲ ਆ। ਇਹ ਚੱਕ ਕੇ ਲਿਆ ਕੇ ਪੂਰੇ ਦਾ ਪੂਰਾ ਜਿਹੜਾ ਤਾਮਜਾਮ ਇਹ ਸਾਰੇ ਦਾ ਸਾਰਾ ਕੋਈ ਕੁਆਟਰ ਜਾਂ ਕੋਈ ਜਿਵੇਂ ਠੇਕਾ ਦਾ ਨਹੀਂ ਬਣਿਆ ਹੁੰਦਾ ਛੋਟਾ ਜਿਹਾ ਕੁਆਟਰ, ਐਦਾਂ ਦਾ ਕੋਈ ਕੁਆਟਰ ਜਿਹਾ ਲਿਆ ਕੇ ਚੱਕ ਕੇ ਸਿੱਟਦਾ ਸਾਡੀਆਂ ਲਾਈਨਾਂ 'ਤੇ। ਆਹ ਲਾਈਨਾਂ ਸਾਡੀਆਂ ਵਿਚਾਰੀਆਂ ਬੰਦ ਹੋਈਆਂ ਪਈਆਂ ਨੇ। ਹੁਣ ਇਹਦੇ ਨਾਲ ਕਈ ਲਾਈਨਾਂ ਬੰਦ ਹੋਈਆਂ ਪਈਆਂ ਨੇ ਕਈ। ਇਹ ਸਾਡੇ ਫੀਡਰ ਨੇ। ਕੁਛ ਲੋਕ ਕਹਿੰਦੇ ਜੀ ਲਾਈਟਾਂ ਨਹੀਂ ਚੱਲਦੀਆਂ ਸਾਡੀ, ਜੀ ਲਾਈਟ ਨਹੀਂ ਆਉਂਦੀ ਜੀ, ਹਨੇਰੀ ਕਿਹੜਾ ਚੱਲੀ ਆ। ਆਹ ਹਾਲਾਤ ਜਿਹੜੇ ਇਹ ਦਿਖਾਉਣ ਲੱਗੇ ਆ ਟਾਰਚ ਦੇ ਨਾਲ ਵੀ ਆਹ ਦੇਖ ਲਓ, ਆਹ ਚਾਦਰਾਂ ਪਈਆਂ ਤੇ ਆਹ ਚਾਦਰ ਵੀ ਆ ਇੱਧਰ। ਇਹ ਪੂਰੇ ਦਾ ਪੂਰਾ ਬਣਿਆ ਬਣਾਇਆ ਸ਼ੈੱਡ ਜਿਹੜਾ ਆਹ ਇੱਧਰ ਆਹ ਚਾਦਰਾਂ ਪਈਆਂ, ਦੇਖ ਲਓ ਚਾਦਰਾਂ ਹੀ ਚਾਦਰਾਂ ਪਈਆਂ। ਆਹ ਮੋਟੇ ਮੋਟੇ ਐਂਗਲ ਆਹ ਦੇਖ ਲਓ ਕਿੱਡੇ ਕਿੱਡੇ ਮੋਟੇ ਆ। ਆਹ ਦੇਖ ਲਓ ਕਿੱਡੇ ਕਿੱਡੇ ਮੋਟੇ ਐਂਗਲ ਆ। ਫੇਰ ਕਹਿੰਦਾ ਅਗਲਾ ਕਹਿੰਦਾ ਵੀ ਐਵੇਂ ਪਤਲੀ ਜੀ ਹੋਊਗਾ ਹਲਕਾ ਜਿਹਾ। ਇਹ ਐਡਾ ਬੜਾ ਹਿਸਾਬ ਕਿਤਾਬ ਦੇਖ ਲਓ ਵੀ ਇਹ ਟੰਗ ਤਾ ਇਹ ਸਾਰਾ। ਕਹਿੰਦੇ ਲੋਕ ਕਹਿੰਦੇ ਜੀ ਲਾਈਟ ਨਹੀਂ ਸਾਡੀ ਛੱਡਦੇ, ਕੀ ਛੱਡੀਏ ਤੁਹਾਨੂੰ ਲਾਈਟ ਦੱਸੋ। ਆਹ ਦੇਖੋ ਦਰਖਤ ਟੁੱਟੇ ਪਏ ਨੇ, ਆਹ ਚਾਦਰਾਂ ਪਈਆਂ ਨੇ। ਸਾਡੇ ਕੋਲ ਜੁਗਾੜ ਪਹਿਲਾਂ ਹੀ ਨਹੀਂ ਕੋਈ। ਆਹ ਦੇਖ ਲਓ ਐਂਗਲ ਕਿੱਡੇ ਕਿੱਡੇ ਮੋਟੇ ਐਂਗਲ ਨੇ, ਦੇਖੋ ਆਹ ਦੇਖੋ। ਇਹ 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 ਐਡਾ ਬੜਾ ਚੱਕ ਕੇ ਹਵਾ ਨੇ ਮਾਰਿਆ, ਇਹ ਹਵਾ ਨੇ ਚੱਕ ਕੇ ਮਾਰਿਆ ਹਵਾ ਨੇ ਇਹ ਸਾਰਾ। ਆਹ ਦੇਖ ਲਓ ਹੁਣ ਇਹਨੂੰ, ਇਹ ਤਾਂ ਇਸ ਲਾਈਨ ਤੇ ਤਾਂ ਹੈਗਾ ਹੀ ਹੈਗਾ ਸੀ। ਆਹ ਸਾਰਾ ਦੂਜੇ ਪਾਸੇ ਦਿਖਾਉਣਾ ਤੁਹਾਨੂੰ ਮੈਂ ਵੀ ਆਹ ਦੇਖੋ ਕਿਵੇਂ ਟੰਗੀ ਪਈ ਆ। ਇਹ ਆਹ ਦੇਖੋ, ਆਹ ਦੂਜੇ ਪਾਸੇ ਵੀ ਸਾਰੀ ਟੰਗੀ ਪਈ ਆ ਇਹ। ਆਹ ਦੇਖ ਕੀ ਚੱਲ ਜੂ ਚੱਲਣ ਦੇ ਤੂੰ ਫੀਡਰ ਇਹ। ਆਹ ਦੇਖੋ ਇਹ ਆਹ ਲਾ, ਇਹ ਦੂਜੇ ਪਾਸੇ ਵੀ ਸਾਹ ਕਿੱਡਾ ਮੋਟਾ ਇਹ ਜਗਾੜਮੈਂਟ ਦੇਖੋ, ਦੇਖੋ ਕਿੱਡਾ ਮੋਟਾ ਇਹ, ਐਡਾ ਮੋਟਾ ਆ, ਐਡਾ ਮੋਟਾ ਐਂਗਲ। ਇਹ ਸਾਰਾ ਚੜ੍ਹ ਦੇਖੋ ਕਿੱਥੇ ਗਿਆ ਇਹ ਚੁਆਰੇ 'ਚ। ਬਹੁਤ ਬੁਰਾ ਹਾਲ ਆ ਬਈ। ਆਹ ਦੇਖ ਲਓ ਇੱਧਰ, ਇਹ ਤੇਜ਼ ਹਨੇਰੀ ਕਰਕੇ ਹੋਇਆ, ਤੇਜ਼ ਹਨੇਰੀ ਕਰਕੇ ਪੂਰਾ ਖਿੰਡਿਆ ਪਿਆ। ਦੇਖ ਲਓ ਆ ਆਹ ਦੇਖੋ ਪੂਰਾ ਖਿੰਡਿਆ ਪਿਆ। ਚਲੋ ਕਰ ਦਿਓ ਸ਼ੇਅਰ ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਵੀ ਸਮੱਸਿਆ ਖੜੀ ਹੋਈ ਸੀ। Good bye.